ਜਿਹੜਾ ਘਰ ਅੱਜ ਆਪਾਂ ਵੀਡੀਓ 'ਚ ਲੈ ਕੇ ਪਹੁੰਚੇ, ਕੁੱਲ ਰੇਟ ਮਾਲਕ ਨੇ ਚਾਰ ਲੱਖ ਤੇ ਤੀਹ ਹਜ਼ਾਰ ਰੁਪਇਆ ਕਿਹਾ ਹੈਗਾ। ਮਾਲਕ ਕਹਿੰਦੇ ਨੇ ਹੋਰ ਵੀ ਮਾਨਤਾਨ ਕਰ ਦਾਂਗੇ। ਪੂਰਾ ਵਧੀਆ ਘਰ ਹੈ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਰੇਟ ਸਾਰਿਆਂ ਨੂੰ ਪਸੰਦ ਆ ਗਿਆ ਹੋਊਗਾ। ਵੀਡੀਓ ਇੱਕ ਵਾਰੀ ਦੇਖੋ ਜੀ, ਘਰ ਵੀ ਤੁਹਾਨੂੰ ਪਸੰਦ ਆਊਗਾ। ਕੱਲੀ ਕੱਲੀ ਆਪਾਂ ਗੱਲਬਾਤ ਕਰਦੇ ਹਾਂ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਘਰ ਕੋਠੀ ਮਕਾਨ ਤੁਹਾਡੇ ਕੋਲੇ ਵੀ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ। ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ ਆਪਣਾ ਵੱਟਸਅੱਪ ਨੰਬਰ ਹੈ ਜੀ। ਤੁਹਾਡੀ ਸਾਰਿਆਂ ਦੀ ਫਰਮਾਇਸ਼ ਤੇ ਆਪਾਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਜਿਹੜੀ ਵੀਡੀਓ ਆਪਾਂ ਲੈ ਕੇ ਪਹੁੰਚੇ ਹਾਂ, ਇਹ ਵੀਡੀਓ ਵੀ ਤੁਹਾਨੂੰ ਪਸੰਦ ਆਊਗੀ ਤੇ ਵੀਡੀਓ 'ਚ ਜਿਹੜਾ ਆਪਾਂ ਰੇਟ ਲੈ ਕੇ ਪਹੁੰਚੇ ਹਾਂ, ਰੇਟ ਵੀ ਤੁਹਾਨੂੰ ਪਸੰਦ ਆਊਗਾ। ਸਾਰੀ ਗੱਲਬਾਤ ਆਪਾਂ ਕਰਦੇ ਹਾਂ ਜੀ। ਪੂਰੀ ਟੌਪ ਦੀ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ ਜੀ ਤੇ ਇੱਕ ਆਪਾਂ ਘਰ ਲੈ ਕੇ ਪਹੁੰਚੇ ਹਾਂ। ਵੀਡੀਓ 'ਚ ਦੋ ਚੀਜ਼ਾਂ ਲੈ ਕੇ ਪਹੁੰਚੇ ਹਾਂ ਜੀ। ਇੱਕ ਤਾਂ ਤੁਸੀਂ ਇਹ ਕੋਠੀ ਦੇਖ ਰਹੇ ਹੋ, ਇਹਦਾ ਰੇਟ ਵੀ ਮਾਲਕ ਨੇ ਬਹੁਤ ਜਾਇਜ਼ ਕਿਹਾ ਹੈਗਾ। ਇੱਕ ਇਹ ਤੋਂ ਬਾਅਦ ਘਰ ਆਪਣੇ ਕੋਲੇ ਪਹੁੰਚੇਗਾ, ਉਹਦੀ ਵੀ ਆਪਾਂ ਗੱਲ ਕਰਾਂਗੇ। ਇੱਕ ਵੀਡੀਓ 'ਚ ਦੋ ਘਰ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ, ਦੋਵੇਂ ਅਲੱਗ-ਅਲੱਗ ਥਾਵਾਂ ਤੇ ਬਣੇ ਹੋਏ ਨੇ, ਅਲੱਗ-ਅਲੱਗ ਰੇਟ ਹੈ ਜੀ, ਅਲੱਗ-ਅਲੱਗ ਮਾਲਕ ਨੇ। ਸਾਰੀ ਗੱਲਬਾਤ ਤੁਹਾਨੂੰ ਮੈਂ ਦੱਸਦਾ ਜੀ। ਵੀਡੀਓ ਨੂੰ ਸਕਿਪ ਨਾ ਕਰਿਓ, ਟਪਾ ਟਪਾ ਕੇ ਨਾ ਦੇਖਿਓ ਜੀ, ਅੱਗੇ ਪਿੱਛੇ ਜਾਣਕਾਰੀ ਹੋ ਜਾਣੀ ਹੈ। ਤੁਸੀਂ ਚੈੱਕ ਕਰੋ ਜੀ। ਜੇ ਆਪਾਂ ਇਸ ਕੋਠੀ ਦੀ ਗੱਲ ਕਰੀਏ ਤਾਂ ਮਾਲਕ ਨੇ ਜਿਹੜੀ ਜਗ੍ਹਾ ਦੱਸੀ ਹੈ ਜੀ, ਦੋ ਸੌ ਪੱਚੀ ਗਜ਼ ਦੱਸੀ ਹੈ ਤੇ ਜਿਹੜੀ ਇਹ ਜਗ੍ਹਾ ਦੱਸੀ ਹੈ ਦੋ ਸੌ ਪੱਚੀ ਗਜ਼, ਰਜਿਸਟਰੀ ਵਾਲੀ ਜਗ੍ਹਾ ਆਪਾਂ ਨੂੰ ਮਿਲੂਗੀ ਤੇ ਜਿਹੜਾ ਰਸਤਾ ਲੱਗਦਾ ਮੂਹਰੇ ਉਹ ਵੀ ਪੂਰਾ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ। ਕੋਈ ਵੀ ਗੱਡੀ ਹੋਵੇ ਆਰਾਮ ਨਾਲ ਸਿੱਧੀ ਕੋਠੀ ਦੇ ਅੰਦਰ ਆ ਕੇ ਲੱਗਦੀ ਹੈ ਜੀ। ਬਾਕੀ ਅੰਦਰ ਆਪਾਂ ਪਹੁੰਚ ਗਏ, ਲੋਬੀ ਤੁਸੀਂ ਚੈੱਕ ਕਰੋ, ਪੂਰੀ ਖੁੱਲੀ ਡੁੱਲੀ ਆਪਾਂ ਨੂੰ ਲੋਬੀ ਦੇਖਣ ਨੂੰ ਮਿਲੂਗੀ। ਰਸੋਈ ਪੂਰੀ ਖੁੱਲੀ ਡੁੱਲੀ ਦੇਖਣ ਨੂੰ ਮਿਲੂਗੀ। ਇੱਕ ਕਮਰੇ ਤੋਂ ਵੱਡੀ ਤਾਂ ਇਹਨਾਂ ਨੇ ਰਸੋਈ ਬਣਵਾਈ ਹੋਈ ਹੈ, ਤੁਸੀਂ ਆਪ ਹੀ ਦੇਖ ਲਓ ਜੀ, ਕੋਈ ਛੋਟੀ ਨਹੀਂ ਹੈਗੀ, ਬਹੁਤ ਜ਼ਿਆਦਾ ਏਰੀਏ 'ਚ ਕਵਰ ਕੀਤੀ ਹੋਈ ਆ ਰਸੋਈ ਵੀ। ਬਾਕੀ ਜਿਹੜੇ ਕਮਰੇ ਤੁਸੀਂ ਦੇਖੋਗੇ, ਤੁਸੀਂ ਆਪ ਹੀ ਚੈੱਕ ਕਰੋ ਜੀ, ਪੂਰੇ ਖੁੱਲੇ ਡੁੱਲੇ ਆਪਾਂ ਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ। ਕੋਈ ਐਦਾਂ ਨਹੀਂ ਹੈਗਾ ਵੀ ਭੀੜ ਭੜੱਕੇ ਜਿਹੀ ਵਾਲੀ ਆਪਾਂ ਨੂੰ ਥਾਂ ਮਿਲੂਗੀ। ਜਿਹੜਾ ਇਹ ਕਮਰਾ ਸੀ, ਇਹਦੇ ਨਾਲ ਆਪਾਂ ਨੂੰ ਅਟੈਚ ਇੱਕ ਸਟੋਰ ਵੀ ਦੇਖਣ ਨੂੰ ਮਿਲ ਜੂਗਾ, ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਵੀ ਰਹੇ ਹੋ ਜੀ। ਕੱਲੀ ਕੱਲੀ ਆਪਾਂ ਗੱਲਬਾਤ ਕਰ ਰਹੇ ਹਾਂ ਜੀ। ਅੱਜ ਜਿਹੜੀ ਕੋਠੀ ਆਪਾਂ ਲੈ ਕੇ ਪਹੁੰਚੇ ਆ, ਮਾਲਕ ਨੇ ਰੇਟ ਬਹੁਤ ਘੱਟ ਕਿਹਾ ਹੈਗਾ। ਬਾਕੀ ਤੁਹਾਨੂੰ ਮੈਂ ਰੇਟ ਵੀ ਦੱਸਦਾ ਜੀ, ਕਿੱਥੇ ਕੋਠੀ ਹੈ, ਸਾਰੀ ਗੱਲਬਾਤ ਤੁਹਾਨੂੰ ਮੈਂ ਕਨਫਰਮ ਕਰਵਾਉਣਾ। ਜਿਹੜਾ ਇਹ ਬੈੱਡਰੂਮ ਸੀਗਾ, ਇਹਦੇ ਨਾਲ ਸਟੋਰ ਵੀ ਅਟੈਚ ਹੈ ਜੀ ਤੇ ਇਹਦੇ ਨਾਲ ਬਾਥਰੂਮ ਵੀ ਅਟੈਚ ਹੈਗਾ। ਬਾਕੀ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲ ਹੀ ਰਿਹਾ ਸੀ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ। ਵਧੀਆ ਲੱਗ ਰਹੀ ਹੈ ਵੀਡੀਓ ਤਾਂ ਲਾਈਕ ਵੀ ਕਰ ਦਿਓ ਜੀ, ਠੀਕ ਹੈ ਜੀ। ਬਾਕੀ ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਤਾਂ ਸਾਰੇ ਕਿਤੇ ਮਾਲਕ ਨੇ ਮਾਰਬਲ ਪੱਥਰ ਲਗਵਾਇਆ ਹੋਇਆ ਸੀ, ਰਗੜਾਈ ਵਾਲਾ ਰਗੜਾਈ ਕਰਵਾਈ ਹੋਈ ਹੈ। ਵਧੀਆ ਕੰਮ ਮਾਲਕ ਨੇ ਕਰਵਾ ਰੱਖਿਆ, ਜਿੰਨਾ ਵੀ ਕਰਵਾਇਆ ਹੋਇਆ, ਜਿੰਨਾ ਕੰਮ ਕਰਵਾਇਆ, ਜਿਵੇਂ ਕਿ ਜੋੜੀਆਂ ਦਾ ਕੰਮ ਹੋ ਗਿਆ ਸੀ, ਜਿੰਨਾ ਰੰਗ ਦਾ ਕੰਮ ਹੋ ਗਿਆ, ਜਿੰਨਾ ਲਾਈਟਿੰਗ ਦਾ ਕੰਮ ਹੋ ਗਿਆ, ਸਾਰਾ ਕੁਝ A to Z ਆਪਾਂ ਨੂੰ ਵਧੀਆ ਮਿਲੂਗਾ ਜੀ। ਤੇ ਆਪਾਂ ਜਿੱਥੇ ਹੁਣ ਖੜੇ ਹਾਂ ਜੀ, ਇਹ ਘਰ ਦਾ ਬੈਕ ਸਾਈਡ ਹੈ ਜੀ। ਬੈਕ ਸਾਈਡ ਵੀ ਆਪਾਂ ਨੂੰ ਇੱਕ ਗੇਟ ਮਿਲ ਜੂਗਾ ਉੱਤੇ ਜਾਣ ਵਾਸਤੇ, ਪੌੜੀਆਂ ਜਿਹੜੀਆਂ ਹੈਗੀਆਂ ਉਹ ਵੀ ਬੈਕ ਸਾਈਡ ਤੋਂ ਨੇ ਤੇ ਬਾਥਰੂਮ ਵਗੈਰਾ ਵੀ ਆਪਾਂ ਨੂੰ ਬੈਕ ਸਾਈਡ ਮਿਲ ਜਾਊਗਾ ਜੀ।
ਜਿਵੇਂ ਦੀ ਕੋਠੀ ਬਣੀ ਹੋਈ ਹੈ ਜੀ, ਇਸ ਹਿਸਾਬ ਨਾਲ ਇੰਨੇ ਰੇਟ 'ਚ ਹੋਰ ਪਾਸੇ ਕੋਠੀ ਨਹੀਂ ਮਿਲਣੀ। ਇਹਨਾਂ ਨੇ ਜਿਹੜੀ ਡਿਮਾਂਡ ਕੀਤੀ ਹੈ ਜੀ ਕੋਠੀ ਦੀ, ਇਹਨਾਂ ਨੇ ਕੁੱਲ ਚੌਵੀ ਲੱਖ ਰੁਪਈਆ ਕਿਹਾ ਹੈਗਾ। ਚੌਵੀ ਲੱਖ ਦੇ ਵਿੱਚੋਂ ਵੀ ਮਾਲਕ ਕਹਿੰਦੇ ਸੀਗੇ ਵੀ ਮੌਕੇ ਤੇ ਐਡਜਸਟਮੈਂਟ ਕਰ ਲਾਂਗੇ ਰੇਟ। ਤੇ ਏਰੀਆ ਦੀ ਆਪਾਂ ਗੱਲ ਕਰੀਏ ਤਾਂ ਇਹਨਾਂ ਦਾ ਜਿਹੜਾ ਪਿੰਡ ਹੈ ਜੀ ਮਾਨਕਵਾਲ ਹੈ। ਮਾਨਕਵਾਲ ਇਹਨਾਂ ਦਾ ਖਾਸ ਪਿੰਡ ਹੈ। ਗਿੱਲ ਰੇਲਵੇ ਸਟੇਸ਼ਨ ਕੋਲੇ ਇਹਨਾਂ ਦਾ ਆਹ ਘਰ ਮਿਲ ਜੂਗਾ ਤੁਹਾਨੂੰ। ਗਿੱਲ ਰੇਲਵੇ ਸਟੇਸ਼ਨ ਹੈ ਜੀ ਪਿੰਡ ਮਾਨਕਵਾਲ ਦੇ ਵਿੱਚ, ਤੇ ਉਹਦੇ ਨੇੜੇ ਤੇੜੇ ਤੁਹਾਨੂੰ ਘਰ ਮਿਲ ਜੂਗਾ ਰੇਲਵੇ ਸਟੇਸ਼ਨ ਦੇ ਜੀ। ਤੇ ਡਿਸਟ੍ਰਿਕਟ ਜਿਹੜੀ ਇਹਨਾਂ ਨੂੰ ਲੱਗਦੀ ਹੈ ਲੁਧਿਆਣਾ ਲੱਗਦੀ ਹੈ ਜੀ, ਲੁਧਿਆਣਾ ਇਹਨਾਂ ਦਾ ਜ਼ਿਲ੍ਹਾ ਹੈਗਾ। ਬਾਕੀ ਕੋਠੀ ਦੀ ਵੀਡੀਓ ਤੁਸੀਂ ਦੇਖ ਹੀ ਰਹੇ ਹੋ ਜੀ, ਕੱਲੀ ਕੱਲੀ ਗੱਲਬਾਤ ਆਪਾਂ ਕਰ ਹੀ ਰਹੇ ਹਾਂ ਜੀ, ਸਾਰਾ ਕੁਝ ਤੁਹਾਨੂੰ ਮੈਂ ਕਨਫਰਮ ਕਰਵਾਈ ਰਿਹਾ ਸੀ। ਮਾਲਕ ਦਾ ਮੋਬਾਈਲ ਨੰਬਰ ਰਹਿ ਗਿਆ ਸੀ, ਉਹ ਵੀ ਤੁਸੀਂ ਸਾਰੇ ਨੋਟ ਕਰ ਲਓ, ਅਠਾਨਵੇਂ ਇੱਕ ਸੌ ਚੁਰੰਜਾ ਚੁਤਾਲੀ ਨੌ ਸੌ ਉਨਾਸੀ। ਦੁਬਾਰਾ ਫਿਰ ਤੋਂ ਦੱਸ ਦਿੰਦਾ ਜੀ, ਅਠਾਨਵੇਂ ਇੱਕ ਸੌ ਚੁਰੰਜਾ ਚੁਤਾਲੀ ਨੌ ਸੌ ਉਨਾਸੀ। ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਤੁਸੀਂ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਤੁਸੀਂ ਮਾਲਕ ਨਾਲ ਕਰ ਸਕਦੇ ਹੋ ਜੀ। ਬਾਕੀ ਇਸ ਘਰ ਦੀ ਆਪਾਂ ਪੂਰੀ ਜਾਣਕਾਰੀ ਤੇ ਪੂਰੀ ਗੱਲ ਕਰ ਹੀ ਲਈ ਸੀ, ਸਾਰੀ ਵੀਡੀਓ ਵੀ ਤੁਸੀਂ ਦੇਖ ਲਈ। ਤੇ ਜਿਹੜਾ ਚਾਰ ਲੱਖ ਤੇ ਤੀਹ ਹਜ਼ਾਰ ਦਾ ਆਪਾਂ ਘਰ ਲੈ ਕੇ ਪਹੁੰਚੇ ਹਾਂ, ਉਹਦੀ ਗੱਲਬਾਤ ਵੀ ਆਪਾਂ ਸ਼ੁਰੂ ਕਰਾਂਗੇ ਜੀ। ਤੇ ਪਹਿਲਾਂ ਤਾਂ ਜਿੰਨੇ ਤੁਸੀਂ ਦੇਖ ਰਹੇ ਹੋ ਇਹ ਘਰ ਤੁਹਾਨੂੰ ਕਿਵੇਂ ਦਾ ਲੱਗਿਆ ਸੀ, ਤੁਸੀਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸ ਦਿਓ। ਵਧੀਆ ਲੱਗੀ ਇਹ ਵੀਡੀਓ ਲਾਈਕ ਕਰ ਦਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਅਗਲੀ ਵੀਡੀਓ 'ਚ ਕਿਹੜੇ ਏਰੀਏ 'ਚ ਤੁਹਾਨੂੰ ਘਰ ਚਾਹੀਦਾ, ਕਿੱਥੋਂ ਕੋਠੀ ਚਾਹੀਦੀ ਹੈ, ਕਿੰਨੇ ਕੁ ਰੇਟ ਤੱਕ ਚਾਹੀਦੀ ਹੈ, ਦੱਸਿਓ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਹਰ ਰੋਜ਼ ਜੇ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹ ਜਿਹੜਾ Subscribe ਦਾ ਬਟਨ ਹੈ ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਹਰ ਰੋਜ਼ ਆਪਾਂ ਅਲੱਗ-ਅਲੱਗ ਏਰੀਏ ਚੋਂ ਲੈ ਕੇ ਪਹੁੰਚਦੇ ਰਹਿੰਦੇ ਹਾਂ ਘਰ ਵੀ, ਕੋਠੀ ਵੀ, ਮਕਾਨ ਵੀ, ਜਮਾਂ ਜਾਇਜ਼ ਰੇਟ ਦੇ ਵਿੱਚ। ਠੀਕ ਹੈ ਜੀ। ਬਾਕੀ ਆਪਾਂ ਗੱਲਬਾਤ ਸਾਰੀ ਕਰ ਹੀ ਰਹੇ ਹਾਂ ਜੀ। ਬਾਕੀ ਤੁਸੀਂ ਵੀ ਐਡ ਕਰਵਾਉਣੀ ਹੈ, ਘਰ ਕੋਠੀ ਮਕਾਨ ਤੁਹਾਡੇ ਕੋਲੇ ਵੀ ਹੈ, ਤੁਹਾਡੇ ਰਿਸ਼ਤੇਦਾਰਾਂ ਕੋਲੇ ਹੈ, ਤੁਹਾਡੇ ਯਾਰਾਂ ਮਿੱਤਰਾਂ ਕੋਲੇ, ਕਿਸੇ ਕੋਲੇ ਵੀ ਹੈ, ਕਿਸੇ ਵੀ ਏਰੀਏ 'ਚ ਤੁਸੀਂ ਦੇਖ ਰਹੇ ਹੋ, ਪੰਜਾਬ, ਹਰਿਆਣਾ, ਰਾਜਸਥਾਨ, ਇਹ ਤੋਂ ਇਲਾਵਾ ਤੁਸੀਂ ਕਿਤੋਂ ਵੀ ਦੇਖ ਰਹੇ ਹੋ ਜੀ, ਪਿੰਡ ਦੇ ਵਿੱਚ ਹੈ ਤੁਹਾਡਾ ਘਰ ਹੈ, ਕੋਠੀ ਹੈ, ਮਕਾਨ ਹੈ, ਵੱਡੀ ਹੈ, ਛੋਟੀ ਹੈ, ਕਿਵੇਂ ਮਰਜ਼ੀ ਹੈ, ਪੁਰਾਣੀ ਹੈ, ਨਵੀਂ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਇੱਕ ਵਧੀਆ ਪੂਰੀ ਵੀਡੀਓ ਬਣਾ ਲਿਓ, ਜਾਣਕਾਰੀ ਸਾਰੀ ਤੇ ਵਧੀਆ ਫੋਟੋਆਂ ਜੀ ਆਪਣੇ ਵੱਟਸਅੱਪ ਨੰਬਰ ਤੇ ਭੇਜ ਦਿਓ। ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਬਸ ਭੇਜ ਦਿਆ ਕਰੋ। ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਠੀਕ ਹੈ ਜੀ। ਹੁਣ ਆਪਾਂ ਜਿਹੜਾ ਚਾਰ ਲੱਖ ਤੇ ਤੀਹ ਹਜ਼ਾਰ ਦਾ ਘਰ ਲੈ ਕੇ ਪਹੁੰਚੇ ਹਾਂ, ਉਹਦੀ ਗੱਲਬਾਤ ਸ਼ੁਰੂ ਕਰਦੇ ਹਾਂ ਜੀ। ਚਾਰ ਮਰਲੇ ਮਾਲਕ ਨੇ ਥਾਂ ਦੱਸੀ ਹੈ ਤੇ ਵੀਡੀਓ ਸਕਰੀਨ ਤੇ ਚੱਲੀ ਪਈ ਸੀ। ਤੇ ਮਾਲਕ ਕਹਿੰਦੇ ਆ ਵੀ ਜਿਹੜੀ ਗਲੀ ਲੱਗਦੀ ਹੈ ਛੇ ਤੋਂ ਸੱਤ ਫੁੱਟ ਦੀ ਗਲੀ ਲੱਗਦੀ ਹੈ। ਡਿਮਾਂਡ ਤੁਹਾਨੂੰ ਪਤਾ ਲੱਗ ਹੀ ਗਈ, ਚਾਰ ਲੱਖ ਤੇ ਤੀਹ ਹਜ਼ਾਰ ਰੁਪਇਆ ਮਾਲਕ ਨੇ ਇੱਕ ਵਾਰੀ ਡਿਮਾਂਡ ਕੀਤੀ ਹੈ ਜੀ। ਮਾਲਕ ਕਹਿੰਦੇ ਨੇ ਵੀ ਰੇਟ ਕੋਈ ਫਿਕਸ ਨਹੀਂ ਹੈਗਾ, ਮਾਨਤਾਨ ਕੀਤਾ ਜਾਊਗਾ, ਸਟੋਰ ਵਗੈਰਾ ਆਪਾਂ ਨੂੰ ਵਧੀਆ ਮਿਲ ਜੂਗਾ।
ਤੇ ਚਾਰ ਮਰਲੇ ਮਾਲਕ ਨੇ ਥਾਂ ਦੱਸੀ ਆ, ਚਾਰ ਮਰਲੇ ਥਾਂ ਤੁਹਾਨੂੰ ਪਤਾ ਲੱਗ ਹੀ ਗਈ ਸੀ। ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਚਾਰ ਮਰਲੇ ਥਾਂ ਦੇ ਵਿੱਚ ਵਧੀਆ ਘਰ ਬਣਿਆ ਹੋਇਆ ਤੇ ਇਹਨਾਂ ਦਾ ਜਿਹੜਾ ਏਰੀਆ ਹੈਗਾ, ਜ਼ਿਲ੍ਹਾ ਇਹਨਾਂ ਦਾ ਹੈਗਾ ਗੁਰਦਾਸਪੁਰ ਤੇ ਇਹਨਾਂ ਦਾ ਜਿਹੜਾ ਪਿੰਡ ਹੈ ਜੀ ਲਾਧੂ ਭਾਣਾ ਹੈ। ਗੁਰਦਾਸਪੁਰ ਦੇ ਲਾਗੇ ਲਾਧੂ ਭਾਣਾ ਪਿੰਡ ਹੈ ਜੀ। ਤੁਸੀਂ ਜਾ ਕੇ ਜੇ ਇਸ ਘਰ ਨੂੰ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ ਜੀ। ਤੇ ਰੇਟ ਇਹਨਾਂ ਨੇ ਚਾਰ ਤੀਹ ਇੱਕ ਵਾਰੀ ਡਿਮਾਂਡ ਕੀਤੀ ਹੈ, ਕੋਈ ਫਿਕਸ ਰੇਟ ਇਹਨਾਂ ਨੇ ਨਹੀਂ ਆਖਿਆ ਸੀ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਹੋਰ ਵੀ ਕਰ ਲਾਂਗੇ। ਬਾਕੀ ਵੀਡੀਓ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ। ਜਾ ਕੇ ਕੋਈ ਦੇਖਣ ਦਾ ਚਾਹਵਾਨ ਹੈਗਾ ਤਾਂ ਇੱਕ ਵਾਰੀ ਮਾਲਕ ਨਾਲ ਪਹਿਲਾਂ ਫੋਨ ਤੇ ਗੱਲ ਕਰ ਲਿਓ ਜੀ। ਨੰਬਰ ਤੁਹਾਨੂੰ ਨੋਟ ਕਰਵਾ ਦੇਣਾ ਮਾਲਕ ਦਾ ਛਿਹੱਤਰ ਨੌ ਸੌ ਚੌਂਹਠ ਪੈਂਤੀ ਦੋ ਸੌ ਪਝੱਤਰ, ਛਿਹੱਤਰ ਨੌ ਸੌ ਚੌਂਹਠ ਤੇ ਪੈਂਤੀ ਦੋ ਸੌ ਪਝੱਤਰ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ, ਕੁਝ ਵੀ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਤਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਕਰ ਲਿਓ ਜੀ। ਉਹ ਤੋਂ ਬਾਅਦ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਨੂੰ ਟਾਈਮ ਦੇ ਦਿਓ, ਉਹ ਤੋਂ ਬਾਅਦ ਜਾ ਕੇ ਵੀ ਦੇਖ ਸਕਦੇ ਹੋ। ਗੱਲਬਾਤ ਸਾਰੀ ਤੁਹਾਡੀ ਮਾਲਕ ਨਾਲ ਹੋਈ ਜਾਊਗੀ ਫੋਨ ਤੇ। ਜਦੋਂ ਪਸੰਦ ਆਊਗਾ ਜਾਣ ਤੋਂ ਬਾਅਦ, ਤਾਂ ਉਹ ਤੋਂ ਬਾਅਦ ਜਦੋਂ ਪਸੰਦ ਆਉਂਦਾ ਫਿੱਟ ਬਹਿੰਦਾ, ਰੇਟ ਆਪ ਤੁਸੀਂ ਮਾਲਕ ਨਾਲ ਕਰ ਲਿਓ ਜੀ। ਤੇ ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ ਜੀ, ਵੀਡੀਓ ਤੁਸੀਂ ਸਾਰੀ ਦੇਖ ਲਈ। ਜਿਹੜਾ ਨੰਬਰ ਇੱਕ ਤੇ ਘਰ ਦੇਖਿਆ ਸੀਗਾ ਉਹਦਾ ਮਾਲਕ ਦਾ ਨੰਬਰ ਵੀ ਤੁਹਾਨੂੰ ਦਿੱਤਾ, ਉਹਦੀ ਜਾਣਕਾਰੀ ਵੀ ਤੁਹਾਨੂੰ ਪੂਰੀ ਦੇਤੀ ਸੀਗੀ। ਜਿਹੜਾ ਨੰਬਰ ਦੋ ਤੇ ਇਹ ਘਰ ਤੁਸੀਂ ਦੇਖ ਰਹੇ ਹੋ, ਇਹਦੀ ਜਾਣਕਾਰੀ ਵੀ ਸਾਰੀ ਤੁਹਾਨੂੰ ਮਿਲੇਗੀ। ਦੋਵੇਂ ਘਰਾਂ ਚੋਂ ਕੋਈ ਵੀ ਤੁਸੀਂ ਖਰੀਦਣਾ ਚਾਹੁੰਦੇ ਹੋ, ਦੋਵੇਂ ਨੰਬਰ ਮਾਲਕਾਂ ਦੇ ਮਿਲ ਗਏ, ਅਲੱਗ-ਅਲੱਗ ਮਾਲਕ ਨੇ, ਗੱਲਬਾਤ ਆਪਦੀ ਤੁਸੀਂ ਆਪ ਹੀ ਕਰ ਲਿਓ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਅਗਲੀ ਵੀਡੀਓ ਵਾਸਤੇ। ਕਮੈਂਟ ਕਰਨਾ ਨਾ ਭੁੱਲਿਓ ਜੀ, ਕਮੈਂਟ ਲਾਜ਼ਮੀ ਕਰ ਦਿਓ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।